ਦੇਖੋ ਜੀ, ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਇਹ ਸ਼ਰਮ ਦੀ ਗੱਲ ਆਪਣਾ ਪੰਜਾਬ ਹੈ, ਇਹ ਸ਼ਰਮਾ ਸ਼ੁਰਮਾ ਲਾਹ ਦੇਣੀਆਂ ਚਾਹੀਦੀਆਂ ਨੇ। ਆਪਾਂ ਬਾਹਰੇ ਜਾ ਕੇ ਵੀ ਤਾਂ ਆਹੀ ਕੰਮ ਕਰਨਾ, ਬਾਹਰੇ ਜਾ ਕੇ ਕਿਹੜਾ ਕੁਝ ਹੋਰ ਕਰ ਲੈਣਾ। ਆਪਾਂ ਰਾਜੇ ਹਾਂ, ਆਪਣਾ ਛੋਟਾ ਕੰਮ ਵੀ ਹੈ, ਆਪਾਂ ਆਪਣੇ ਕੰਮ ਦੇ ਰਾਜੇ ਆ। ਆਪਾਂ ਅੱਜ ਰਾਜੇ ਪ੍ਰਵਾਸੀਆਂ ਨੂੰ ਬਣਾਤੇ ਆ। ਪ੍ਰਵਾਸਾਂ ਨੇ ਆਪਣਾ ਧੰਦਾ ਆਪਣਾ ਕੀਤਾ, ਪ੍ਰਵਾਸ ਸਾਂਭ ਗਏ। ਆਪਾਂ ਆਪਣੇ ਪੰਜਾਬ ਦੇ ਵਿੱਚ ਆਪਾਂ ਪੰਜਾਬ ਨੂੰ ਕਿਉਂ ਨਹੀਂ ਸਾਂਭ ਸਕਦੇ? ਅੱਛੀ ਚੀਜ਼ ਪਿਲਾਈਏ, ਅੱਛਾ ਚੀਜ਼ ਆਪਾਂ ਉਹ ਕਰੀਏ ਜੀ, ਇਹਦਾ ਕੈਮੀਕਲਾਂ ਨੂੰ ਛੱਡੋ ਛਡਵਾਈਏ, ਜਿਹੜੀ ਮਾੜੀ ਚੀਜ਼ਾਂ ਦੂਰ ਭਜਾਈਏ ਆਪਾਂ।
ਬੜੀ ਦੂਰ ਤੱਕ ਦੇਖਣ ਨੂੰ ਮਿਲਦਾ ਕਿ ਪ੍ਰਵਾਸੀ ਭਾਈਚਾਰਾ ਹੀ ਰੇਹੜੀ ਲਾਉਂਦਾ ਤੇ ਅ, ਇਕੱਠ ਵੀ ਉੱਥੇ ਹੀ ਹੁੰਦਾ ਤੇ ਖਾਣ ਵਾਲੇ ਤਾਂ ਪੰਜਾਬੀ ਭਾਈਚਾਰਾ ਹੈ।
ਆਪਣੀ ਸਭ ਤੋਂ ਵੱਡੀ ਘਾਟ ਹੈ ਜੀ, ਜਿਹੜਾ ਪੰਜਾਬੀ ਪੰਜਾਬੀ ਦੀ ਬਾਂਹ ਨਹੀਂ ਫੜਦਾ। ਜਾਓ ਤਾਂ ਸਹੀ ਪੰਜਾਬੀ ਵੀਰ ਕੋਲ, ਬੈਠੋ ਤਾਂ ਸਹੀ, ਉਹਦੀ ਉਹਦੀ ਚੀਜ਼ ਖਾ ਕੇ ਤਾਂ ਦੇਖੋ ਜੀ, ਪੀ ਕੇ ਤਾਂ ਦੇਖੋ, ਉਹਦੀ ਸਫਾਈ ਦੇਖੋ ਜੀ। ਉਹ ਜਿਹੜੀ ਚੀਜ਼ ਕਹੂਗਾ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਦੇਖੋ, ਪ੍ਰਵਾਸੀ ਇੱਧਰ ਉੱਧਰ ਕਰ ਦੂਗਾ ਚੀਜ਼ ਨੂੰ, ਪਰ ਜਿਹੜੀ ਚੀਜ਼ ਉਹਨੇ ਕਹਿਣੀ ਹੈ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਤੇ ਮੈਂ ਨੌਜਵਾਨ ਨੂੰ ਇਹੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜਾ ਕੋਈ ਜਿਹੜਾ ਕੋਈ ਵਿਹਲਾ ਨਾ ਵੀਰ ਬਾਈ, ਤੁਸੀਂ ਮੇਰੇ ਕੋਲ ਆਓ, ਅਸੀਂ ਸ਼ਰਦਾਈ ਤੁਹਾਨੂੰ ਸਿਖਾਵਾਂਗੇ, ਸ਼ਰਦਾਈ ਬਣਾਉਣੀ ਸਿਖਾਵਾਂਗੇ। ਤੁਸੀਂ ਆਪਣੀ ਪਿੰਡ ਲਾਓ, ਜਿੱਥੇ ਮਰਜ਼ੀ ਤੁਸੀਂ ਰੇਹੜੀ ਲਾਓ।
ਅੰਮ੍ਰਿਤਪਾਲ ਹੋਰਾਂ ਵਾਲਾ ਐਕਸ਼ਨ ਹੋਇਆ ਤਾਂ ਉਦੋਂ ਵੀ ਇੰਟਰਨੈਟ ਬੰਦ ਕਰਕੇ ਐਕਸ਼ਨ ਹੋਇਆ, ਤੇ ਦੂਜੇ ਪਾਸੇ ਜਦ ਹੁਣ ਅ, ਕਿਸਾਨੀ ਸ਼ੰਭੂ ਤੇ ਖਨੌਰੀ ਬਾਰਡਰ ਚੁਕਵਾਏ ਗਏ, ਉਦੋਂ ਵੀ ਇੰਟਰਨੈਟ ਬੰਦ ਕਰਕੇ ਕਾਰਵਾਈ ਕੀਤੀ ਗਈ।
ਕੈਮੀਕਲਾਂ ਨੂੰ ਭਜਾਈਏ ਤੇ ਆਪਾਂ ਆਰਗੈਨਿਕ ਚੀਜ਼ ਵੱਲ ਲਾਈਏ ਸਾਰਿਆਂ ਦਾ ਮੂੰਹ ਜੀ।
ਪੰਜਾਬ ਅੰਦਰ ਨੈਗੇਟਿਵਿਟੀ ਦਾ ਦੌਰ ਸਿਖਰਾਂ ਤੇ ਹੈ। ਕੋਈ ਕਹਿੰਦਾ ਪੰਜਾਬ ਬਰਬਾਦ ਹੋ ਗਿਆ, ਕੋਈ ਕਹਿੰਦਾ ਸਾਰਾ ਪੰਜਾਬ ਬਾਹਰ ਚਲਾ ਗਿਆ, ਪਰ ਕੁਝ ਨੌਜਵਾਨ ਨੇ ਜਿਹੜੇ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਵਸਦਾ ਰਹੇ, ਕਿਉਂਕਿ ਬਹੁਤ ਸਾਰੀਆਂ ਸਤਰਾਂ ਲਿਖੀਆਂ ਗਈਆਂ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਉਸ ਨੇ ਵਸਦੇ ਰਹਿਣਾ। ਇਸੇ ਲੜੀ ਤਹਿਤ ਇੱਕ ਨੌਜਵਾਨ ਕੋਲ ਪਹੁੰਚਿਆ ਜਿਹੜੇ ਕਿ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਵਸਦਾ ਰਹੇ ਤੇ ਇੱਥੇ ਰੋਜ਼ਗਾਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਮੌਜੂਦ ਨੇ ਨੌਜਵਾਨ। ਬਾਈ ਜੀ, ਕੀ ਨਾਂ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਦੀਪ ਸਿੰਘ ਜੀ।
ਅ, ਬਾਈ ਜੀ, ਅ, ਜਿਸ ਤਰੀਕੇ ਦੇ ਨਾਲ ਪੰਜਾਬੀ ਨੌਜਵਾਨ, ਪੰਜਾਬ ਦੇ ਬਾਰੇ ਕਿਹਾ ਜਾਂਦਾ ਹੈ ਕਿ ਪੰਜਾਬੀ ਨੌਜਵਾਨ ਜਿਹੜੇ ਲਗਾਤਾਰ ਪ੍ਰਵਾਸ ਕਰ ਰਹੇ ਨੇ, ਤੇ ਦੂਜੇ ਪਾਸੇ ਤੁਸੀਂ ਇੱਥੇ ਸਰਧਾਈ ਦਾ ਜਿਹੜਾ ਅ, ਵਰਤਾ ਰਹੇ ਹੋ, ਸੰਗਤ ਨੂੰ ਇੱਕ ਚੰਗੇ ਰਸਤੇ ਤੇ ਪਾ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਦਾ ਦੌਰ ਲਗਾਤਾਰ ਦੇਖਣ ਨੂੰ ਮਿਲ ਰਿਹਾ। ਬਹੁਤ ਸਾਰੇ ਨੌਜਵਾਨ ਪਹਿਲਾਂ ਮੁੰਡੇ ਮੰਨੇ ਜਾਂਦੇ ਸੀ ਤੇ ਹੁਣ ਕੁੜੀਆਂ ਵੀ ਜਿਹੜੀਆਂ ਨਸ਼ਿਆਂ ਦੇ ਵੱਲ ਪੈ ਗਈਆਂ ਨੇ। ਉਹਨਾਂ ਨੂੰ ਕੀ ਸੁਨੇਹਾ ਤੇ ਇਹ ਇਸ ਦੇ ਪਿੱਛੇ ਕੀ ਮਕਸਦ ਆ ਤੁਹਾਡਾ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜੀ ਕਹਿਣਾ ਤੁਹਾਡਾ ਜੀ ਵੀ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਜੀ ਪੰਜਾਬ ਦੇ ਵਿੱਚ, ਤੇ ਨ- ਪੰਜਾਬ ਨੂੰ ਬਰਬਾਦ ਕਰਨ ਵਾਲਾ ਆਪਣਾ ਨਸ਼ਾ ਹੀ ਹੈ ਜੀ। ਜੇ ਦੇਖੋ, ਪੰਜਾਬ ਨੂੰ ਬਰਬਾਦ ਇੱਕ ਨਸ਼ਾ ਹੀ ਕਰ ਰਿਹਾ, ਤਾਂ ਸਾਡਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਅਸੀਂ ਕੈਮੀਕਲ ਛਡਾਵਾਂਗੇ। ਅਸੀਂ ਅਸੀਂ ਆ ਇੱਕ ਠਾਣੀ ਹੋਈ ਹੋਈ ਹੈ ਵੀ ਅਸੀਂ ਸ਼ਰਧਾਈ ਪਿਲਾਵਾਂਗੇ ਤੇ ਕੈਮੀਕਾ ਕੈਮੀਕਲਾਂ ਨੂੰ ਅਸੀਂ ਦੂਰ ਭਜਾਵਾਂਗੇ ਜੀ। ਸਾਡਾ ਇਹ ਮੋਟਿਵ ਹੈ ਜੀ, ਸਭ ਤੋਂ ਵੱਡੀ ਗੱਲ। ਤੇ ਦੂਜਾ, ਤੁਸੀਂ ਨੌਜਵਾਨੀ ਨੂੰ ਕਹਿਣਾ ਚਾਹੁੰਦੇ ਵੀ ਅਸੀਂ ਨੌਜਵਾਨੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇੱਥੇ ਪੰਜਾਬ ਬਰਬਾਦ ਨਹੀਂ ਹੋਇਆ ਜੀ। ਅਸੀਂ ਇਹ ਬਾਰ-ਬਾਰ ਕਹਿੰਦੇ ਆ ਜੀ, ਪੰਜਾਬ ਬਰਬਾਦ ਨਹੀਂ ਹੋਇਆ, ਪੰਜਾਬ ਅੱਜ ਵੀ ਆਬਾਦ ਹੈ।
ਆਪਾਂ ਨੂੰ ਆਪ ਪੰਜਾਬ ਸਾਂਭਣ ਦੀ ਲੋੜ ਹੈ। ਨੌਜਵਾਨੀ ਬਾਹਰ ਚਲੀ ਜਾਂਦੀ ਹੈ ਤੇ ਅੱਜ ਮੈਂ ਨੌਜਵਾਨੀ ਨੂੰ ਕਹਿਣਾ ਚਾਹੁੰਦਾ ਵੀ ਨੌਜਵਾਨੀ ਇੱਥੇ ਖੜ੍ਹ ਕੇ ਕੰਮ ਤਾਂ ਕਰਕੇ ਦੇਖੇ ਤੇ ਅੱਜ ਬਾਹਰ ਦੀ ਥੋੜ੍ਹੇ ਤੇ ਕੰਮ ਕਰਕੇ ਦੇਖੇ, ਵਾਧੂ ਕੁਛ ਹੈ ਪੰਜਾਬ ਦੇ ਵਿੱਚ ਵੀ। ਆਪਾਂ ਨੂੰ ਬਰਬਾਦ ਕਰਨ ਵਾਲਾ ਪੰਜਾਬ ਨੂੰ ਕੋਈ ਨਹੀਂ ਹੈਗਾ, ਆਪਾਂ ਆਪ ਹੀ ਬਰਬਾਦ ਹੋਈ ਜਾਂਦੇ ਹਾਂ, ਆਪਾਂ ਆਪ ਹੀ ਖੁਦ ਇਹ ਲੱਛਣ ਕਰੀ ਜਾਂਦੇ ਹਾਂ। ਪੰਜਾਬ ਨੂੰ ਸਾਂਭਣ ਦੀ ਲੋੜ ਹੈ, ਆਪਾਂ ਆਪ ਉਤਰੀਏ, ਸਾਰੇ ਕੰਮ ਕਾਰ ਕਰੀਏ, ਜਿੰਨੇ ਨੌਜਵਾਨ ਵੀਰ ਨੇ, ਨਸ਼ਾ ਛੱਡੀਏ, ਆਪਾਂ ਸਿੱਧੇ ਰਾਹ ਲੱਗੀਏ, ਚੰਗੀ ਡਾਈਟ ਚੰਗਾ ਖਾਈਏ ਆਪਾਂ, ਸਭ ਤੋਂ ਵੱਡੀ ਗੱਲ ਹੈ ਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਆਈਡੀਆ ਆਇਆ? ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੀ ਸ਼ਿਕਾਇਤ ਇਹ ਰਹਿੰਦੀ ਹੈ ਕਿ ਆਮ ਕਿਹਾ ਜਾਂਦਾ ਹੈ ਕਿ ਆਹ ਫਲਾਣਾ ਕੰਮ ਛੋਟਾ ਹੈ ਜੀ, ਆਹ ਫਲਾਣਾ ਕੰਮ ਛੋਟਾ ਹੈ, ਅਸੀਂ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਸ਼ਰਮ ਆਉਂਦੀ ਹੈ, ਸਾਡੇ ਤੋਂ ਨਹੀਂ ਇਹ ਕੰਮ ਹੋਣਾ। ਤੇ ਤੁਸੀਂ ਇਹ ਹੌਸਲਾ ਕਿਵੇਂ ਕਰਿਆ ਤੇ ਹੋਰ ਨੌਜਵਾਨਾਂ ਨੂੰ ਕੀ ਕਹੋਗੇ?
ਦੇਖੋ ਜੀ, ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਇਹ ਸ਼ਰਮ ਦੀ ਗੱਲ ਆਪਣਾ ਪੰਜਾਬ ਹੈ, ਇਹ ਸ਼ਰਮਾ ਸ਼ੁਰਮਾ ਲਾਹ ਦੇਣੀਆਂ ਚਾਹੀਦੀਆਂ ਨੇ। ਆਪਾਂ ਬਾਹਰੇ ਜਾ ਕੇ ਵੀ ਤਾਂ ਆਹੀ ਕੰਮ ਕਰਨਾ, ਬਾਹਰੇ ਜਾ ਕੇ ਕਿਹੜਾ ਕੁਝ ਹੋਰ ਕਰ ਲੈਣਾ। ਆਪਾਂ ਰਾਜੇ ਹਾਂ, ਆਪਣਾ ਛੋਟਾ ਕੰਮ ਵੀ ਹੈ, ਆਪਾਂ ਆਪਣੇ ਕੰਮ ਦੇ ਰਾਜੇ ਹਾਂ। ਆਪਾਂ ਅੱਜ ਰਾਜੇ ਪ੍ਰਵਾਸੀਆਂ ਨੂੰ ਬਣਾਤੇ ਆ, ਆਪਾਂ ਆਪਣੇ ਧੰਦੇ ਛੱਡ ਕੇ ਪ੍ਰਵਾਸੀਆਂ ਨੂੰ ਦੇ ਦਿੱਤੇ ਆਪਾਂ ਆਪਣੇ ਜਿੰਨੇ ਧੰਦੇ ਨੇ। ਆਪਾਂ ਆਲਾ ਦੁਆਲਾ ਚੈੱਕ ਕਰੋ, ਆਪਾਂ ਆਲਾ ਦੁਆਲਾ ਜਾਵਾਂਗੇ, ਪਿੰਡਾਂ 'ਚ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਪ੍ਰਵਾਸਾਂ ਨੇ ਆਪਣਾ ਧੰਦਾ ਆਪਣਾ ਕੀਤਾ, ਪ੍ਰਵਾਸ ਸਾਂਭ ਗਏ। ਮੈਂ ਉਹੀ ਗੱਲ ਕਹਿਣਾ, ਪ੍ਰਵਾਸ ਤੋਂ ਮੈਂ ਕੋਈ ਉਹ ਨਹੀਂ ਹੈਗਾ ਵੀ ਪ੍ਰਵਾਸ ਸਾਡੇ ਪ੍ਰਵਾਸੀ ਵੀ ਭਰਾ ਭਰਾ ਨੇ, ਪਰ ਆਪਾਂ ਨੂੰ ਆਪ ਖੁਦ ਆਪਾਂ ਆਪ ਕੰਮ ਕਰੀਏ, ਆਪਾਂ ਕਿਉਂ ਨਾ ਕੰਮ ਕਰੀਏ, ਸ਼ਰਮਾ ਕਾਹਦੀਆਂ ਨੇ? ਆਪਾਂ ਆਪਣੇ ਪੰਜਾਬ ਦੇ ਵਿੱਚ ਆਪਾਂ ਪੰਜਾਬ ਨੂੰ ਕਿਉਂ ਨਹੀਂ ਸਾਂਭ ਸਕਦੇ? ਅੱਛੀ ਚੀਜ਼ ਪਲਾਈਏ, ਅੱਛਾ ਚੀਜ਼ ਆਪਾਂ ਉਹ ਕਰੀਏ ਜੀ, ਇਹਦਾ ਕੈਮੀਕਲਾਂ ਨੂੰ ਛੱਡੋ ਛਡਵਾਈਏ, ਜਿਹੜੀ ਮਾੜੀ ਚੀਜ਼ਾਂ ਦੂਰ ਭਜਾਈਏ। ਆਪਾਂ ਅਸੀਂ ਸ਼ਰਧਾਈ ਬਣਾਉਂਦੇ ਹੁੰਦੇ ਆ ਇੱਥੇ ਸ਼ਰਧਾਈ, ਤੇ ਆਪਾਂ ਚੰਗੀ ਕੈਮੀਕਲ ਛੱਡ ਕੇ ਚੰਗੀ ਚੀਜ਼ ਵੱਲ ਲਾ ਰਹੇ ਹਾਂ ਜੀ ਸਾਰੀ ਨੌਜਵਾਨੀ ਨੂੰ। ਹਾਂਜੀ।
ਅੱਛਾ, ਜਿਸ ਤਰੀਕੇ ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਤਾਂ ਬਹੁਤ ਬਹੁਤ ਗਿਣਤੀ ਹੈ ਜਿਹੜੀ ਪ੍ਰਵਾਸੀਆਂ ਦੀ, ਉਹ ਰੇਹੜੀ ਦਾ ਜਿਹੜਾ ਕੰਮ ਕਰਦੀ ਹੈ। ਉਰੇ ਵੀ ਜਿੱਥੇ ਤੁਸੀਂ ਵੀ ਖੜੇ ਹੋ, ਇੱਥੇ ਵੀ ਬੜੀ ਦੂਰ ਤੱਕ ਦੇਖਣ ਨੂੰ ਮਿਲਦਾ ਕਿ ਪ੍ਰਵਾਸੀ ਭਾਈਚਾਰਾ ਹੀ ਰੇਹੜੀ ਲਾਉਂਦਾ ਤੇ ਇਕੱਠ ਵੀ ਉੱਥੇ ਹੀ ਹੁੰਦਾ ਤੇ ਖਾਣ ਵਾਲੇ ਤਾਂ ਪੰਜਾਬੀ ਭਾਈਚਾਰਾ ਹੈ। ਤੇ ਸਭ ਤੋਂ ਵੱਧ ਜੇ ਮੰਨ ਲਓ ਕਿ ਦੋ, ਇੱਕ ਪਾਸੇ ਪੰਜਾਬੀ ਪੰਜਾਬੀ ਨੌਜਵਾਨ ਕੁਲਚੇ ਵੇਚ ਰਿਹਾ, ਇੱਕ ਪਾਸੇ ਪ੍ਰਵਾਸੀ, ਤਾਂ ਪ੍ਰਵਾਸੀ ਦੀ ਰੇਹੜੀ ਤੇ ਬੜਾ ਇਕੱਠ ਹੁੰਦਾ, ਪੰਜਾਬੀ ਨੌਜਵਾਨ ਦੀ ਰੇਹੜੀ ਤੇ ਉਨਾ ਇਕੱਠ ਨਹੀਂ ਹੁੰਦਾ। ਉਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਤਾਂ ਇਹੀ ਹੈ ਜੀ, ਆਪਣੀ ਸਭ ਤੋਂ ਵੱਡੀ ਘਾਟ ਹੈ ਜੀ, ਜਿਹੜਾ ਪੰਜਾਬੀ ਪੰਜਾਬੀ ਦੀ ਬਾਂਹ ਨਹੀਂ ਫੜਦਾ। ਪੰਜਾਬੀ ਦੋ ਰੁਪਈਏ ਤਿੰਨ ਰੁਪਈਏ ਚੀਜ਼ ਪੰਜ ਰੁਪਈਏ ਮਹਿੰਗੀ ਲਾ ਦੂਗਾ, ਪਰ ਉਹਦੀ ਕੁਆਲਿਟੀ ਤੁਸੀਂ ਚੈੱਕ ਕਰੋ, ਇੱਕ ਵਾਰੀ ਜਾਓ ਤਾਂ ਸਹੀ ਪੰਜਾਬੀ ਵੀਰ ਕੋਲ, ਬੈਠੋ ਤਾਂ ਸਹੀ, ਉਹਦੀ ਉਹਦੀ ਚੀਜ਼ ਖਾ ਕੇ ਤਾਂ ਦੇਖੋ ਜੀ, ਪੀ ਕੇ ਤਾਂ ਦੇਖੋ, ਉਹਦੀ ਸਫਾਈ ਦੇਖੋ ਜੀ, ਉਹਦੇ ਉਹਦੇ ਕਿਰਤੀ ਹੱਥ ਨੇ ਜੀ। ਦੇਖੋ, ਇਹ ਸਭ ਤੋਂ ਵੱਡੀ ਗੱਲ ਹੈ, ਸਫਾਈ ਦੀ ਗੱਲ ਕਰੀਏ ਜੀ ਆਪਾਂ, ਉਹ ਜਿਹੜੀ ਚੀਜ਼ ਕਹੂਗਾ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਦੇਖੋ, ਪ੍ਰਵਾਸੀ ਇੱਧਰ ਉੱਧਰ ਕਰ ਦੂਗਾ ਚੀਜ਼ ਨੂੰ, ਪਰ ਜਿਹੜੀ ਚੀਜ਼ ਉਹਨੇ ਕਹਿਣੀ ਹੈ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਇਹ ਤਾਂ ਆਪਣੀ ਆਪਣੇ ਲੋਕਾਂ ਦੀ ਘਾਟ ਹੈ ਜੀ, ਜਿਹੜੇ ਪੰਜਾਬੀ ਨੂੰ ਦੇਖ ਕੇ ਕਿਤੇ ਹੋਰ ਚਲੇ ਜਾਂਦੇ ਨੇ। ਮੈਂ ਤਾਂ ਕਹਿੰਦਾ ਜੀ ਇਹ ਸਭ ਤੋਂ ਵੱਡੀ ਘਾਟ, ਸਭ ਤੋਂ ਵੱਡੀ ਸਾਨੂੰ ਵੀ ਇਸ ਚੀਜ਼ ਦੀ ਘਾਟ ਬੜੀ ਮਹਿਸੂਸ ਹੁੰਦੀ ਹੈ ਵੀ ਪੰਜਾਬੀ ਭਾਈ ਸਾਡੇ ਕੋਲ ਕਿਉਂ ਨਹੀਂ ਖੜਦੇ ਹੁੰਦੇ ਹੈਗੇ।
ਹਾਂਜੀ।
ਅੱਛਾ, ਗਰਮੀ ਦੇ ਵਿੱਚ ਤਾਂ ਤੁਸੀਂ ਸਰਧਾਈ ਸੰਗਤ ਨੂੰ ਪਿਲਾਉਂਦੇ ਹੋ, ਤੇ ਫਿਰ ਬਾਕੀ ਦਾ ਜਿਹੜਾ ਸਾਲ ਹੈ ਉਹਦੇ ਵਿੱਚ ਕੀ ਕੰਮ ਕਾਰ ਕਰਦੇ ਹੋ?
ਦੇਖੋ ਜੀ, ਬਾਕੀ ਦੇ ਵਿੱਚ ਜੀ ਅਸੀਂ ਮੈਂ ਗੱਤਕਾ ਸਿਖਾਉਂਦਾ ਹੁੰਦਾ ਜੀ, ਕੋਚ ਹਾਂ ਜੀ ਮੈਂ, ਤੇ ਗੱਤਕੇ ਦਾ ਗੁਰੂ ਮਹਾਰਾਜ ਦੀ ਮਿਹਰ ਹੈ ਜੀ, ਅਸੀਂ ਆਪਣੀ ਟੀਮ ਨੂੰ ਲੈ ਕੇ ਜਾਣਾ ਵੀ ਅੱਗੇ ਜੀ। ਅਸੀਂ ਇੱਕ ਉਹ ਵੀ ਠਾਣਿਆ ਹੋਇਆ ਜੀ, ਆਪਣੇ ਬੱਚਿਆਂ ਨੂੰ ਵੀ ਆਪਾਂ ਗੱਤਕੇ ਦੀ ਲਾਈਨ ਦੇ ਵਿੱਚ ਪਾਈਏ, ਗੁਰਸਿੱਖੀ ਲਾਈਨ ਦੇ ਵਿੱਚ ਪਾਈਏ। ਗੁਰੂ ਮਹਾਰਾਜ ਸੇਵਾ ਲਈ ਜਾਂਦੇ ਹਾਂ ਜੀ, ਦੇਈ ਜਾਂਦੇ ਹਾਂ, ਗੁਰੂ ਸਾਹਿਬ ਮਿਹਰ ਹੈ ਜੀ। ਬਸ ਇੰਨਾ ਕੁ ਸਬਰ ਸੰਤੋਖ ਹੋਣਾ ਚਾਹੀਦਾ ਕਹਿਣਾ ਗੁਰੂ ਮਹਾਰਾਜ ਦਾ, ਬਾਕੀ ਤਾਂ ਸਭ ਕੁਛ ਹੈ ਗੁਰੂ ਸਾਹਿਬ ਆਪੇ ਦੇ ਦਿੰਦਾ ਜੀ ਮਹਾਰਾਜ।
ਅੱਛਾ, ਜਿਸ ਤਰੀਕੇ ਤੋਂ ਆਪਾਂ ਨੇ ਗੱਲ ਉਹ ਤਾਂ ਕਰ ਲਈ ਕਿ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਹੇ ਨੇ ਤੇ ਪੰਜਾਬੀ ਹੋਰਨਾਂ ਮੁਲਕਾਂ ਦੇ ਵਿੱਚ ਜਾ ਕੇ ਪ੍ਰਵਾਸੀ ਬਣਦੇ ਨੇ, ਤਾਂ ਇਸ ਦੋਵੇਂ ਪ੍ਰਵਾਸੀ ਜਿਹੜੇ ਆ ਰਹੇ ਨੇ ਤੇ ਇੱਥੋਂ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਕਿਉਂਕਿ ਇੱਕ ਬੜਾ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਕਿ ਪੰਜਾਬ ਖਾਲੀ ਹੋ ਜਾਣਾ, ਯੂਪੀ ਤੇ ਬਿਹਾਰ ਵਾਲਿਆਂ ਨੇ ਪੰਜਾਬ ਸਮਝ ਲੈਣਾ, ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਜੀ, ਪੰਜਾਬ ਦੇ ਵਿੱਚ ਬਹੁਤ ਕਾਰੋਬਾਰ ਨੇ। ਅੱਜ ਦਾ ਅੱਜ ਦੀ ਦੇ ਆਪਾਂ ਗੱਲ ਕਰੀਏ ਜੀ, ਆਪਾਂ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਜੀ, ਅੱਜ ਕਾਰੋਬਾਰ ਬਹੁਤ ਹੈ ਪੰਜਾਬ ਦੇ ਵਿੱਚ। ਜੇ ਆਪਾਂ ਅੱਜ ਛੋਟੇ ਤੋਂ ਛੋਟਾ ਕਾਰੋਬਾਰੀ ਕਾਰੋਬਾਰ ਵੀ ਪੰਜਾਬ ਦੇ ਵਿੱਚ ਕਰ ਲਾਂਗੇ ਨਾ, ਗੁਰੂ ਮਹਾਰਾਜ ਦੀ ਮਿਹਰ ਹੋ ਹੋ ਜਾਣੀ ਆ ਉਸ ਕਾਰੋਬਾਰ 'ਤੇ। ਪੰਜਾਬ ਦੇ ਵਿੱਚ ਵੀ ਬੜਾ ਕਾਰੋਬਾਰ ਆ। ਦੇਖੋ, ਬਾਹਰ ਤਾਂ ਆਪਾਂ ਹਾਲਾਤ ਦੇਖ ਹੀ ਰਹੇ ਹਾਂ ਜੀ ਹੁਣ ਕਿਵੇਂ ਉਹ ਉੱਧਰੋਂ ਇੱਧਰੋਂ ਗੇਰੀ ਜਾਂਦੇ ਨੇ। ਹੁਣ ਅਮਰੀਕਾ ਆਪਣੇ ਸਾਰੇ ਪੰਜਾਬੀ ਵੀਰ ਕਿੰਨੇ ਆਏ ਨੇ, ਵਾਪਸ ਡਿਪੋਰਟ ਹੋ ਕੇ ਆਏ ਨੇ। ਅਤੇ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਨੇ, ਜਿਹੜਾ ਪੜ੍ਹ ਲਿਖ ਕੇ ਇਕੱਲਾ ਆਪਣਾ ਪੜ੍ਹ ਲਿਖ ਕੇ ਆਪਾਂ ਬਾਹਰੇ ਨੂੰ ਨਹੀਂ ਤੁਰਨਾ, ਆਪਾਂ ਇੱਥੇ ਨੌਕਰੀਆਂ ਵੀ ਕਰਨੀਆਂ ਨੇ, ਵਾਧੂ ਨੌਕਰੀਆਂ ਨੇ। ਜੇ ਆਪਾਂ ਮਿਹਨਤ ਕਰਾਂਗੇ ਤਾਂ ਸਭ ਕੁਝ ਹਾਸਲ ਕਰ ਸਕਦੇ ਹਾਂ, ਸਭ ਕੁਝ ਹੈ। ਪੰਜਾਬ ਨੂੰ ਆਪਾਂ ਪੰਜਾਬ 'ਚ ਰਹਿ ਕੇ ਖੁਸ਼ਹਾਲ ਬਣਾਈਏ, ਬਾਹਰੇ ਜਾ ਕੇ ਨਹੀਂ। ਬਾਹਰ ਜਿਹੜੇ ਚਲੇ ਗਏ, ਚਲ ਅਸੀਂ ਚਲੇ ਗਏ, ਉਹਨਾਂ ਨੂੰ ਕੁਛ ਨਹੀਂ ਕਹਿਣਾ, ਜੋ ਵੀ ਹੈ ਸਭ ਕੁਝ, ਪਰ ਅੱਜ ਦੇ ਸਮੇਂ ਦੀ, ਅੱਜ ਦੇ ਦੌਰ ਦੀ ਗੱਲ ਕਰਦੇ ਹਾਂ, ਤੁਸੀਂ ਪੰਜਾਬ ਦੇ ਵਿੱਚ ਬਹੁਤ ਕੁਝ ਕਰ ਸਕਦੇ ਹੋ, ਇੱਦਾਂ ਦੀ ਕੋਈ ਗੱਲ ਨਹੀਂ। ਕੰਮ ਤੁਸੀਂ ਤੋਰ ਕੇ ਤਾਂ ਦੇਖੋ, ਮਹਾਰਾਜ ਨੇ ਆਪੇ ਮਿਹਰ ਕਰ ਦੇਣੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਕੋਈ ਪੰਜਾਬ ਘਾਟਾ ਪੈ ਜਾਊਗਾ ਜਾਂ ਕਿਸੇ ਨੂੰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਇਹ।
ਅੱਛਾ, ਤੁਸੀਂ ਕਿਹਾ ਕਿ ਬਹੁਤ ਸਾਰੇ ਕੰਮ ਨੇ ਤੇ ਬਹੁਤ ਸਾਰੇ ਕੰਮ ਕਰ ਸਕਦੇ ਨੇ, ਉਹਨਾਂ ਦੇ ਵਿੱਚੋਂ ਕਿਹੜੇ ਕੰਮ ਨੇ ਜਿਵੇਂ ਤੁਸੀਂ ਸਮਝਦੇ ਹੋ ਕਿ ਨੌਜਵਾਨ ਨੇ ਜਿਹੜੇ ਉਹ ਕਰ ਸਕਦੇ ਨੇ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਜੀ, ਦੇਖੋ ਜਿਹੜੇ ਮੇਰੀ ਮੇਰੀ ਫੀਲਡ ਦਾ ਕੰਮ ਹੈ, ਜਿਵੇਂ ਹੁਣ ਮੈਂ ਰੇਹੜੀ ਲਾ ਕੇ ਬੈਠਿਆ ਜੀ, ਇੱਕ ਛੋਟਾ ਜਿਹਾ ਮੇਰਾ ਮੇਰਾ ਕਾਰੋਬਾਰ ਹੈ ਜੀ।
ਠੀਕ ਹੈ ਜੀ।
ਤੇ ਮੈਂ ਨੌਜਵਾਨ ਨੂੰ ਇਹੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜਾ ਕੋਈ ਜਿਹੜਾ ਕੋਈ ਵਿਹਲਾ ਨਾ ਵੀਰ ਬਾਈ, ਤੁਸੀਂ ਮੇਰੇ ਕੋਲ ਆਓ, ਅਸੀਂ ਸ਼ਰਦਾਈ ਤੁਹਾਨੂੰ ਸਿਖਾਵਾਂਗੇ, ਸ਼ਰਦਾਈ ਬਣਾਉਣੀ ਸਿਖਾਵਾਂਗੇ। ਤੁਸੀਂ ਆਪਣੀ ਪਿੰਡ ਲਾਓ, ਜਿੱਥੇ ਮਰਜ਼ੀ ਤੁਸੀਂ ਰੇਹੜੀ ਲਾਓ। ਕੰਮ ਬੜੇ ਨੇ, ਕੁਲਚੇ ਦਾ, ਬਰਗਰ ਦਾ, ਅੱਛੀ ਕੁਆਲਿਟੀ ਦਾ ਕੰਮ ਕਰੋ ਤੁਸੀਂ, ਜਿਹੜਾ ਮਰਜ਼ੀ ਕੰਮ ਕਰ ਲਓ ਵੀਰੇ, ਹੱਥ ਤਾਂ ਪਾਓ ਤੁਸੀਂ ਇੱਕ ਕੰਮ ਨੂੰ, ਸਕੰਜਮੀ ਦਾ ਕੰਮ ਵੀਰੇ, ਜਿਹੜਾ ਮਰਜ਼ੀ ਗੰਨੇ ਦੇ ਜੂਸ ਦਾ ਕੰਮ। ਆਪਾਂ ਕਿਉਂ ਨਾ ਕੰਮ ਕਰੀਏ ਵੀਰੇ, ਆਪਾਂ ਕਿਉਂ ਨਾ ਅੱਗੇ ਹੋਈਏ ਵੀਰੇ।
ਅੱਛਾ, ਜਿਸ ਤਰੀਕੇ ਦਾ ਮਾਹੌਲ ਹੁਣ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਿੰਨ ਸਾਲ ਹੋ ਗਏ, ਉਹ ਬਦਲਾਅ ਦਾ ਨਾਅਰਾ ਲਾ ਕੇ ਆਈ ਸੀ, ਪਰ ਪਿਛਲੇ ਦੌਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਦਾੜਾ ਰੱਖਿਆ, ਦਮਾਲਾ ਸਜਾਇਆ ਤੇ ਅੰਮ੍ਰਿਤਪਾਲ ਹੋਰਾਂ ਵਾਲਾ ਐਕਸ਼ਨ ਹੋਇਆ ਤਾਂ ਉਦੋਂ ਵੀ ਇੰਟਰਨੈਟ ਬੰਦ ਕਰਕੇ ਐਕਸ਼ਨ ਹੋਇਆ, ਤੇ ਦੂਜੇ ਪਾਸੇ ਜਦ ਹੁਣ ਕਿਸਾਨੀ ਸ਼ੰਭੂ ਤੇ ਖਨੌਰੀ ਬਾਰਡਰ ਚੁਕਵਾਏ ਗਏ ਉਦੋਂ ਵੀ ਇੰਟਰਨੈਟ ਬੰਦ ਕਰਕੇ ਕਾਰਵਾਈ ਕੀਤੀ ਗਈ, ਤੇ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਕਹਿੰਦੀ ਕਿ ਅਸੀਂ ਲੋਕ ਪੱਖ ਦੇ ਵਿੱਚ ਦੋਵੇਂ ਕਾਰਜ ਕੀਤੇ ਸੀ, ਤੇ ਪਰ ਕੀਤੇ ਉਹ ਇੰਟਰਨੈਟ ਬੰਦ ਕਰਕੇ ਸੀ। ਇਹ ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ ਜੀ, ਮੈਂ ਇਸ ਗੱਲ ਪਿੱਛੇ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ, ਸਭ ਤੋਂ ਵੱਡੀ ਗੱਲ ਹੈ ਜੀ ਵੀ ਆਪਾਂ ਆਪਣਾ ਪਹਿਲਾਂ ਆਪਾਂ ਆਪ ਸ਼ੁਰੂ ਤੋਂ ਆਪਾਂ ਜੜ ਸਾਂਭੀਏ ਜੀ। ਦੇਖੋ, ਇਸ ਗੱਲ ਤੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਸਭ ਤੋਂ ਵੱਡੀ ਗੱਲ ਆ ਇਹ, ਮੈਂ ਮਾਫੀ ਚਾਹੁੰਦਾ ਤੁਹਾਨੂੰ ਮੈਂ ਇਸ ਗੱਲ ਤੇ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਪੰਜਾਬ ਨੂੰ ਬਰਬਾਦ ਨਾ ਕਰੀਏ। ਸਭ ਤੋਂ ਵੱਡੀ ਗੱਲ ਆ, ਆਪਾਂ ਨੂੰ ਆਪ ਕੰਮ ਕਰਨਾ ਪੈਣਾ ਵੀਰੇ ਪੰਜਾਬ 'ਚ। ਆਪਾਂ ਆਪ ਪਿੰਡਾਂ ਪਿੰਡਾਂ 'ਚ ਉਤਰ ਗਏ, ਆਪਾਂ ਗੁਰੂ ਘਰਾਂ ਤੋਂ ਲੈ ਕੇ ਆਪਾਂ ਆਪ ਮੁਹਿੰਮਾਂ ਚਲਾਈਏ ਵੀਰੇ। ਆਪਣਾ ਇੱਕ ਇੱਕ ਪੰਜਾਬੀ ਦਾ ਧਰਮ ਹੈ ਵੀ ਆਪਾਂ ਆਪ ਆਪਣਾ ਧਰਮ, ਜਿੰਨੇ ਆਪਣੇ ਬੰਦੇ ਨੇ, ਜੇ ਆਪਾਂ ਸਭ ਤੋਂ ਵੱਡੀ ਗੱਲ ਆ ਪਹਿਲਾਂ ਆਪਣੇ ਜਿਹੜੇ ਗਰੀਬ ਸਿੰਘ ਨੇ ਉਹਨਾਂ ਦਾ ਹੱਥ ਸ- ਹੱਥ ਨਹੀਂ ਫੜਦੇ ਹੈਗੇ। ਕੋਈ ਗਰੀਬ ਧੀ ਹੈ ਸਾਡੀ, ਕੋਈ ਗਰੀਬ ਸਿੰਘ ਆ, ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸਾਂਭਣਾ ਪਊ, ਇਹਦਾ ਬਾਅਦ ਦੀਆਂ ਗੱਲਾਂ ਨੇ। ਆਪਾਂ ਇਹਨਾਂ ਦੇ ਵਿੱਚ ਨਾ ਫਸੀਏ ਤਾਂ ਚੰਗਾ ਹੈ ਜੀ। ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ।
ਅੱਛਾ, ਜਿਵੇਂ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਨੇ, ਸਾਡੀ ਸਰਮੌਰ ਸੰਸਥਾ ਐਸਜੀਪੀਸੀ ਹੈ ਜਾਂ ਦਲ ਖਾਲਸਾ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਅਕਾਲੀ ਦਲ ਹੈ, ਜਿਹੜੀ ਕਿ ਮੰਨੀ ਜਾਂਦੀ ਹੈ ਕਿ ਕੋਈ ਰਾਜਨੀਤਿਕ ਧਿਰ ਮੰਨੀ ਜਾਂਦੀ ਹੈ, ਕੋਈ ਪੰਥਕ ਧਿਰ ਮੰਨੀ ਜਾਂਦੀ ਹੈ, ਤਾਂ ਉਹਨਾਂ ਦੀ ਕਿਵੇਂ ਭੂਮਿਕਾ ਨੂੰ ਸਮਝਦੇ ਹੋ? ਕਿਉਂਕਿ ਨੌਜਵਾਨ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕੰਮ ਕਰਨਾ ਚਾਹੀਦਾ, ਤਾਂ ਕਿਤੇ ਨਾ ਕਿਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਭੂਮਿਕਾ ਵੀ ਇਸ ਵਿਚਾਲੇ ਰਹਿੰਦੀ ਹੈ, ਸਰਕਾਰਾਂ ਦੀ ਭੂਮਿਕਾ ਵੀ ਰਹਿੰਦੀ ਹੈ। ਸਾਰੀਆਂ ਜਿਹੜੀਆਂ ਮੇਨ ਸਟਰੀਮ ਸੰਸਥਾਵਾਂ ਨੇ ਉਹਨਾਂ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਸੰਸਥਾਨ ਸੰਸਥਾਵਾਂ ਦਾ ਹੱਕ ਸਭ ਤੋਂ ਪਹਿਲਾਂ ਜੀ। ਦੇਖੋ ਜੀ, ਉਹਨਾਂ ਨੇ ਸਾਂਭ ਲਿਆ, ਉਹਨਾਂ ਨੇ ਸਾਂਭਣਾ ਜੀ ਕੌਮ ਨੂੰ ਆਪਣੀ ਨੂੰ। ਉਹਨਾਂ ਕੋਲ ਬਹੁਤ ਕੁਛ ਆ, ਉਹਨਾਂ ਨੇ ਸਾਂਭ ਲੈਣਾ ਜੀ ਕੌਮ ਨੂੰ। ਅਸੀਂ ਤਾਂ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ। ਦੇਖੋ, ਉਹਨਾਂ ਦਾ ਫਰਜ਼ ਹੈ ਜੀ ਗੁਰੂ ਘਰਾਂ ਦੇ ਵਿੱਚ ਜਾ ਕੇ, ਸਾਰੇ ਗੁਰੂ ਘਰਾਂ ਦੇ ਵਿੱਚ ਜਾ ਕੇ ਨਿਤਨੇਮ ਬਾਣੀਆਂ, ਆਪਣੇ ਚੰਗੇ ਚੰਗੇ ਪ੍ਰਚਾਰਕ, ਚੰਗਾ ਚੰਗਾ ਗੱਤਕਾ ਹੋਵੇ ਜੀ, ਆਪਣੇ ਦਮਾਲੇ ਕਲਾਸਾਂ ਲੱਗਣ ਜੀ, ਆਪਣਾ ਵਿਰਸਾ ਸਾਂਭਿਆ ਜਾਵੇ। ਉਹਨਾਂ ਦਾ ਸਭ ਤੋਂ ਵੱਡਾ ਧਰਮ ਹੈ ਜੀ। ਦੇਖੋ, ਉਹਨਾਂ ਨੇ ਹੀ ਅੱਗੇ ਆਉਣਾ ਜੀ, ਸਭ ਤੋਂ ਵੱਡੇ ਸੰਸਥਾ ਸੰਸਥਾ ਨੇ ਹੀ ਅੱਗੇ ਆਉਣਾ ਜੀ, ਸੰਸਥਾ ਨੇ ਹੀ ਕੰਮ ਕਰਨਾ ਜੀ ਸ- ਸਭ ਤੋਂ ਵੱਡਾ ਜੀ।
ਅੱਛਾ, ਤੁਸੀਂ ਕਿੱਥੇ ਇਸ ਸਮੇਂ ਖੜ ਕੇ ਜਿਹੜੀ ਸਰਦਈ ਸੰਗਤ ਨੂੰ ਵਰਤਾਉਂਦੇ ਹੋ, ਐਗਜ਼ੈਕਟ ਲੋਕੇਸ਼ਨ ਕਿੱਥੇ ਆ? ਜੇਕਰ ਤੁਹਾਡੇ ਕੋਲ ਕਿਸੇ ਜਿਹੜੀ ਆਡੀਅੰਸ ਹੈ, ਬਹੁਤ ਸਾਰੇ ਦਰਸ਼ਕ ਨੇ ਜਿਹੜੇ ਤੁਹਾਡੀ ਗੱਲਬਾਤ ਨੂੰ ਸੁਣ ਰਹੇ ਹੋਣਗੇ, ਚੰਗੀ ਲੱਗ ਰਹੀ ਹੋਊਗੀ, ਮਾੜੀ ਲੱਗ ਰਹੀ ਹੋਊਗੀ, ਬਹੁਤ ਚੰਗੀ ਲੱਗ ਰਹੀ ਹੋਊਗੀ, ਹਰ ਇੱਕ ਦਾ ਅਲੱਗ-ਅਲੱਗ ਰਿਵਿਊ ਹੈ, ਪਰ ਜੇ ਕੋਈ ਸਰਦਈ ਤੁਹਾਡੇ ਕੋਲ ਪੀਣ ਆਉਣਾ ਚਾਹੁੰਦਾ ਤਾਂ ਉਹ ਕਿੱਥੇ ਆਵੇ, ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਦੱਸ ਦਿਓ।
ਸਾਡਾ ਜੀ ਸਨੌਰ ਰੋਡ ਦੇ ਵੱਡੇ ਪੁਲਾਂ ਦੇ ਅਸੀਂ ਖੜਦੇ ਹੁੰਨੇ ਆ ਜੀ। ਸਨੌਰੀ ਅੱਡੇ ਨੂੰ ਰੋਡ ਜਾਂਦਾ ਜੀ, ਇਹ ਦੇਵੀਗੜ੍ਹ ਨੂੰ ਵੀ ਮੁੜਦਾ ਜੀ ਰੋਡ, ਇਹ ਇਹ ਰਾਜਪੁਰਾ ਸਾਈਡ ਨੂੰ ਵੀ ਮੁੜਦਾ ਹੈਗਾ ਜੀ। ਅਸੀਂ ਵੱਡੇ ਪੁਲਾਂ ਦੇ ਖੜਦੇ ਹੁੰਨੇ ਆ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰੀ ਛਕ ਕੇ ਜਾਓ ਜੀ, ਆਓ ਕੈਮੀਕਲਾਂ ਨੂੰ ਭਜਾਈਏ ਤੇ ਆਪਾਂ ਆਰਗੈਨਿਕ ਚੀਜ਼ ਵੱਲ ਲਾਈਏ ਸਾਰਿਆਂ ਦਾ ਮੂੰਹ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਇਹ ਸਨ ਸਾਡੇ ਨਾਲ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਬੋਲਦੇ ਹੋਏ ਕਿਹਾ ਕਿ ਪੰਜਾਬੀ ਨੌਜਵਾਨਾਂ ਨੂੰ ਆਪਣੇ ਆਪ ਕੰਮ ਸੰਭਾਲਣ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਕੁਝ ਵੀ ਖਤਮ ਨਹੀਂ ਹੋਇਆ, ਅੱਜ ਵੀ ਬਹੁਤ ਸਾਰਾ ਸਕੋਪ ਹੈ ਤੇ ਕਿਸੇ ਵੀ ਵਕਤ ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਪੰਜਾਬੀ ਨੌਜਵਾਨ ਕਰ ਸਕਦੇ ਨੇ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨਗੇ।